ਖਾਲੜਾ ਪੁਲਿਸ ਨੇ ਗੈਂਗਸਟਰ ਲਖਬੀਰ ਲੰਡਾ ਦੇ ਨਾਂ ਤੇ ਫਿਰੋਤੀ ਮੰਗਣ ਵਾਲੇ ਇੱਕ ਗੁਰਗਿਆਂ ਦਾ ਇੱਕ ਗੈਂਗ ਦਾ ਪਰਦਾਫਾਸ਼ ਕੀਤਾ ਤਰਨਤਾਰਨ ਦੀ ਥਾਣਾ ਖਾਲੜਾ ਪੁਲਿਸ ਨੇ ਗੈਂਗਸਟਰ ਲਖਬੀਰ ਲੰਡਾ ਦੇ ਨਾਂ ਤੇ ਫਿਰੋਤੀ ਮੰਗਣ ਵਾਲੇ ਗੈਂਗ ਦਾ ਪਰਦਾਫਾਸ਼ ਕੀਤਾ ਦੱਸਦੀ ਹੈ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜੋ ਹਥਿਆਰਾਂ ਤੇ ਨਸ਼ਿਆਂ ਦੀ ਖੇਪ ਮੰਗਵਾਉਂਦੇ ਸੀ ਸਰਹੱਦ ਪਾਰ ਤੋਂ ਇਹਨਾਂ ਦੇ ਲਿੰਕ ਯੂਪੀ ਤੱਕ ਜੁੜੇ ਹੋਏ ਸੀ ਤੇ ਇੱਕ ਤਾਜ਼ਾ ਘਟਨਾ ਦੇ ਵਿੱਚ ਉਹਨਾਂ ਨੇ ਪਿੱਖੀ ਵਿੰਡ ਦੇ ਇੱਕ ਡਾਕਟਰ ਜਸਕਰਨ ਸਿੰਘ ਤੋਂ 30 ਲੱਖ ਦੀ ਫਿਰੋਤੀ ਮੰਗੀ ਸੀ ਜੇ ਹਦਯ ਵਿਰੋਧੀ ਲੈਣ ਆਏ ਤਾਂ ਨਾਲ ਹੀ ਪੁਲਿਸ ਨੇ ਇਹਨਾਂ ਨੂੰ ਕਾਬੂ ਕਰ ਲਿਆ ਬਠਿੰਡੇ ਦੀ ਜੇਲ੍ਹ ਵਿੱਚ ਰਹਿ ਕੇ ਕਾਲੇ ਕਾਰਨਾਮਿਆਂ ਨੂੰ ਅੰਜਾਮ ਦਿੰਦੇ ਸੀਗੇ ਤੇ ਇਹਨਾਂ ਕੋਲੋਂ 1 ਕਿਲੋ ਹਿਰੋਇਨ ਵੀ ਬਰਾਮਦ ਕੀਤੀ ਗਈ ਹੈ ਤੇ ਆਓ ਤੁਹਾਨੂੰ ਦਿਖਾਣੇ ਆ ਕਿ ਕਿਸ ਤਰੀਕੇ ਨਾਲ ਪੁਲਿਸ ਨੇ ਇਹਨਾਂ ਨੂੰ ਕਾਬੂ ਕੀਤਾ ਹੈ ਜੀ ਡਾਕਟਰ ਜਸਕਰਨ ਸਿੰਘ ਹੈਗੇ ਆ ਇਹਨਾਂ ਨੂੰ ਅ ਅੱਜ ਤੋਂ ਮੇਰੇ ਖਲ 15 ਦਿਨ ਪਹਿਲੇ ਪਲੋਂ ਸੀ 10 ਜਾਂ 11 ਤਰੀਕ ਨੂੰ ਆਇਆ ਸੀ 12 ਤਰੀਕ ਨੂੰ ਅਸੀਂ ਇਹਨਾਂ ਦਾ ਕੇਸ ਰਜਿਸਟਰ ਕੀਤਾ ਸੀਗਾ ਪ੍ਰਤੀਤੇ ਉਹਦੇ ਚ ਸੀ ਨਾਮ ਨੂੰ ਤਾਂ ਨਹੀਂ ਸੀ ਲੰਡੇ ਦਾ ਨਾਮ ਸ਼ਾਇਦ ਉਹਨਾਂ ਨੇ ਲਿਆ ਸੀ ਯੂਜ਼ ਕੀਤਾ ਸੀ ਕਿ ਅਸੀਂ ਲੰਡਾ ਮੈਂ ਬੋਲਦਾ ਮੈਂ ਬਟ ਆਵਾਜ਼ ਉਸ ਤੋਂ ਸਾਨੂੰ ਲੱਗਿਆ ਕਿ ਲੰਡਾ ਨਹੀਂ ਹੈ ਜਾਂ ਉਹਦੇ ਅੱਗੋਂ ਕੋਈ ਬੰਦੇ ਨਾ ਹੋਣ ਤਾਂ ਅਸੀਂ ਉਹਦੇ ਚ ਇਨਵੈਸਟੀਗੇਸ਼ਨ ਜਦੋਂ ਸ਼ੁਰੂ ਕੀਤੀ ਤਾਂ ਨਾਲ ਹੀ ਅਸੀਂ ਪੈਰਨਲਿ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਡਾਇਲੋਗ ਰੱਖੋ ਔਰ ਇਹਨਾਂ ਦਾ ਟਾਈਮ ਸੈੱਟ ਹੋ ਗਿਆ ਸੀ 30 ਲੱਖ ਦੇ ਕਰੀਬ ਇਹਨਾਂ ਨੇ ਇਹਨਾਂ ਤੋਂ ਫਰੋਤੀ ਮੰਗੀ ਸੀ ਔਰ ਇੱਕ ਟੈਕਿਮੈਂਟ ਦਈ ਦਾ ਟਾਈਮ ਸੈਟ ਹੋ ਗਿਆ ਪੈਸੇ ਦੇਣ ਦਾ પેટ્રોલ ਪੰਪ ਦੇ ਉੱਤੇ ਜਦੋਂ ਕਿ ਪੁਲਿਸ ਪਾਰਟੀ ਉੱਥੇ ਮੌਜੂਦ ਸੀ ਉਹਨਾਂ ਨੂੰ ਉੱਥੇ ਮੌਕੇ ਤੇ ਹੀ ਦੋ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ ਔਰ ਉਹ ਦੋਨੋਂ ਜਿਹੜੇ ਅੱਗੇ ਫੋਟੋ ਸੋਲਜਰ ਸੀਗੇ ਉਹਨਾਂ ਨੂੰ ਜਦੋਂ ਇੰਟਰੋਗੇਸ਼ਨ ਕੀਤੀ ਗਈ ਤਾਂ ਉਹਨਾਂ ਨੇ ਇਹ ਦੱਸਿਆ ਵੀ ਅੰਦਰੋਂ ਫਲਾਣੇ ਬੰਦੇ ਜਿਹੜੇ ਆ ਜੇਲ੍ਹ ਚੋਂ ਦੋ ਬੰਦੇ ਆ ਉਹਨਾਂ ਨੇ ਸਾਨੂੰ ਇਨਸਟਰਕਸ਼ਨ ਦਿੱਤੀ ਸੀ ਵੀ ਪੈਸੇ ਲੈਣ ਲਈ ਫਿਰ ਉਹ ਦੋ ਬੰਦਿਆਂ ਨੂੰ ਜਿਹੜੇ ਜੇਲ੍ਹ ਚ ਸੀਗੇ ਉਹਨਾਂ ਨੂੰ ਗੁਰਿੰਦਰ ਤੇ ਗੁਰਪ੍ਰੀਤ ਉਹਨਾਂ ਨੂੰ ਜਦੋਂ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆਏ ਔਰ ਕੀਤਾ ਤਾਂ ਉਹਦੇ ਚ ਇੱਕ ਇਫੈਕਟ ਇਹ ਆਇਆ ਕਿ ਅੰਦਰ ਫੋਨ ਨਹੀਂ ਜਿਵੇਂ ਬਠਿੰਡਾ ਜੇਲ੍ਹ ਚ ਕਾਫੀ ਸਖਤਾਈ ਹੈ। ਤੋ ਜਿਹੜਾ STD PCSO ਵਾਲਾ ਟੈਲੀਫੋਨ ਆ ਉਹਦੇ ਰਾਹੀਂ ਬਾਹਰ ਆਪਣੇ ਕਿਸੇ ਬੰਦੇ ਨੂੰ 10 ਮਿੰਟ ਦੀ ਜਿਵੇਂ ਕਾਲ ਹੁੰਦੀ ਹੈ। ਤੋ ਉਹ ਫੋਨ ਫੋਨ ਹੈਂਗ ਕਰ ਲੈਂਦੇ ਸੀ 25 ਤੋਂ 30 ਮਿੰਟ ਜਿਹੜੀ ਆ ਉਹ ਫੋਨ ਕੱਟਦਾ ਨਹੀਂ ਸੀ। ਬਾਹਰ ਗੱਲ ਕਰਦੇ ਸੀਗੇ ਤਾਂ ਬਾਹਰੋਂ ਜਿਹੜੀ ਆ ਕਾਲ ਅਗਲਾ ਉਹ ਜਿਵੇਂ ਡਾਕਟਰ ਨੂੰ ਮਿਲਾ ਦਿੰਦਾ ਸੀ ਤਾਂ ਉਹ ਅੰਦਰੋਂ ਬੈਠੇ ਥ੍ਰੈਟ ਕਰੀ ਜਾਂਦੇ ਸੀਗੇ। ਤੋ ਇਹ ਬੜੀ ਵੱਡੀ ਇੱਕ ਜਿਹੜੀ ਇਹ ਸਫਲਤਾ ਮਿਲੀ ਹੈ ਵੀ ਜਿਹੜਾ ਲੰਡੇ ਦਾ ਨਾਮ ਵਰਤ ਕੇ ਔਰੇ ਲੋਕਾਂ ਤੋਂ ਫਰੋਤੀ ਮੰਗ ਰਹੇ ਸੀਗੇ ਤੇ ਦੋ ਜਣੇ ਇਹਦੇ ਚ ਹਜੇ ਸਾਨੂੰ ਵਾਂਟਡ ਹੈ ਜਿਹੜੇ ਭੱਜੇ ਹੋਏ ਆ ਚਾਰ ਬੰਦੇ ਇਹਦੇ ਚ ਟੋਟਲ ਗ੍ਰਿਫਤਾਰ ਹੋ ਗਏ ਨਾ ਕਿਹੜੀ ਜੇਲ੍ਹ ਚ ਬੰਦੇ ਬੰਦ ਸੀ ਬਠਿੰਡਾ ਜੇਲ੍ਹ ਚ ਸਰ ਕੀ ਸੌਦਾ ਕਿੱਦਿਆ ਸਰ ਇਹਨਾਂ ਦਾ 30 ਲੱਖ ਰੁਪਏ ਨਾਲ ਨੇ ਡਿਮਾਂਡ ਕੀਤੀ ਸੀ ਜੀ ਤੇ ਉਹਨਾਂ ਨੇ ਇਹ ਕਿਹਾ ਸੀਗਾ ਕਿ ਤੁਸੀਂ ਕੋਈ ਪਹਿਲੀ ਕਿਸ਼ਤ ਦੇ ਦਿਓ ਇਹਨਾਂ ਨੇ ਜੋ ਕੀਤਾ ਸੀ ਵੀ 2.5 ਲੱਖ ਤੇ ਸੀਗੇ ਮੈਂ ਸ਼ਾਇਦ 5 ਲੱਖ ਰੁਪਏ ਚ ਇਹਨਾਂ ਦੀ ਸੀ ਵੀ ਪਹਿਲੀ ਕਿਸ਼ਤ ਦੇ ਦਿਓ ਫਿਰ ਅੱਗੇ ਬਾਅਦ ਚ ਦੇਖਦੇ ਤੋ 5 ਲੱਖ ਰੁਪਏ ਉਹਦੋਂ ਦੇ ਨਹੀਂ ਗਏ ਸੀ ਹਾਂ ਉੱਥੋਂ ਮੌਕੇ ਤੋਂ ਕਿਉਂਕਿ ਇਹਨਾਂ ਨੇ ਜਾਣ ਬੁੱਝ ਕੇ ਇੱਕ ਜਿਹੜੀ ਆ ਉਹ ਜਗ੍ਹਾ ਰੱਖੀ ਸੀ ਜਿੱਥੇ ਪਬਲਿਕ ਹੋਵੇ ਤੇ ਤਾਹ ਇਹਨਾਂ ਨੂੰ ਕੋਈ ਨੁਕਸਾਨ ਨਾ ਹੋਵੇ ਕੈਮਰਿਆਂ ਦੀ ਬਿਰਕਰੂ ਉਹ ਉੱਥੇ ਮੌਜੂਦ ਸੀਗੇ ਕੈਮਰੇ ਵੀ ਲੱਭੇ ਹੋਏ ਸੀਗੇ ਉਸ ਦੇ ਵਿੱਚ ਇਹ ਲੈਣਾ ਚਾਹੁੰਦੇ ਸੀਗੇ ਤਾਂ ਜੋ ਸਾਨੂੰ ਕੋਈ ਪਾਰਟਿਕੂਲਰ ਨੁਕਸਾਨ ਨਾ ਹੋਵੇ 5/2024 ਨੂੰ ਇੱਕ ਪਰਚਾ ਦਰਜ ਹੋਇਆ ਸੀਗਾ ਜਿਹਦੇ ਵਿੱਚ ਸਿਰਫ ਇੰਨੀ ਵੀ ਕਿਸੇ ਦੇ ਕੋਈ ਵੈਪਨਸ ਵਗੈਰਾ ਮੰਗਵਾਏ ਸੀਗੇ ਉਹਦਾ ਸੀਗਾ ਔਰ ਜਾ ਕੇ ਕਿਤੇ ਬਾਹਰ ਗੈਂਗਸਟਰਾਂ ਨੂੰ ਵਗੈਰਾ ਨੂੰ ਸਪਲਾਈ ਕਰਦੇ ਸੀਗੇ ਉਸ ਦੇ ਉੱਤੇ ਜਿਹੜੀ ਆ ਲੋਕਲ ਪੁਲਿਸ ਨੇ ਡੀਐਸਪੀ ਸਾਹਿਬ ਨੇ ਐਸਐਚਓ ਤੇ ਉਧਰੋਂ ਜਿਹੜੀ ਜਨਰੇਟ ਹੋਈ ਇੰਪੋਰਟੈਂਟ ਇੰਟੈਲੀਜੈਂਸ ਕਿ ਕੋਈ ਜੋਬਨ ਜੋਬਰ ਨਾਮ ਦਾ ਬੰਦਾ ਜਿਹਦੇ ਇਨਵੋਲਡ ਹੈ ਉਹਦੀ ਜਦੋਂ ਐਲਓਸੀ ਖਲਾਈ ਗਈ ਉਹਨੂੰ ਇੰਟਰਸੈਪਟ ਕਰ ਲਿਆ ਗਿਆ 에어ਪੋਰਟ ਦੇ ਉੱਤੇ ਨਾਲ ਜਿਹੜੇ ਛੱਡਣ ਗਏ ਸੀ ਕਰਦੇ ਕਰਾਂਦੇ ਉਹਦੇ ਚ ਪਹਿਲੇ ਇਸ ਤੋਂ ਪਹਿਲੇ ਜਿਹੜੇ ਹੈ ਜਿਹੜੀ ਪੀਸੀ ਕੀਤੀ ਸੀ 6 ਬੰਦੇ ਉਹਦੇ ਚ ਗ੍ਰਿਫਤਾਰ ਹੋ ਸਕੇ ਸੀ ਤੇ ਮੇਨ ਜਿਹੜਾ ਕਿੰਗਪਿੰਨ ਸੀਗਾ ਰਣਜੀਤ ਏਲੀਅਸ ਰਾਣਾ ਸੀਗਾ ਜਿਹੜਾ ਰਾਜੋਕੇ ਪਿੰਡ ਦਾ ਉਹਦੀ ਵੀ ਜਿਹੜੀ ਹੈ ਐਲਓਸੀ ਖੋਲ ਦਿੱਤੀ ਗਈ ਸੀਗੀ ਔਰ ਉਹ ਅੱਜ ਤੋਂ 5-6 ਦਿਨ ਪਹਿਲੇ ਮਹਾਰਾਜਗੰਜ ਜਿਹੜੀ ਨੇਪਾਲ ਇੰਡੀਆ ਦੀ ਬਾਰਡਰ ਪੈਂਦਾ ਉੱਥੇ ਉਹ ਇੰਟਰਸੈਪਟ ਹੋ ਗਿਆ ਸੀ ਇੱਥੋਂ ਫਿਰ ਟੀਮ ਗਈ ਉਹਨੂੰ ਲੈ ਕੇ ਆਏ ਤੇ ਉਹਨੂੰ ਇੰਟਰੋਗੇਟ ਕੀਤਾ ਤਾਂ ਉਹ ਮੰਨ ਗਿਆ ਕਿ ਮੈਂ ਬਾਹਰੋਂ ਪਾਰੋਂ ਡਰੱਗਸ ਵਗੈਰਾ ਉਹਦੇ ਕੰਟੈਕਟ ਸੀਗੇ ਉੱਥੋਂ ਡਰੱਗਸ ਵੀ ਮੰਗਾਂਦਾ ਸੀ ਉਹ ਵੀ ਸਪਲਾਈ ਕਰਦਾ ਸੀ ਔਰ ਜਿਹੜੇ ਵੈਪਨਸ ਮੰਗਾਂਦਾ ਸੀਗਾ ਇਹ ਅੱਗੇ ਯੂਪੀ ਹਰਿਆਣਾ ਇੱਧਰ ਦੇ ਜਿਹੜੇ ਗੈਂਗਸਟਰ ਵਗੈਰਾ ਸੀ ਉਹਨਾਂ ਨੂੰ ਇਹ 4.5 ਲੱਖ ਰੁਪਏ 5.5 ਲੱਖ ਰੁਪਏ ਜਿੰਨੀ ਜਿੰਨੇ ਸਾਨੂੰ ਲੋਡ ਸੀਗੀ ਸਪਲਾਈ ਘੱਟ ਸੀ ਤਾਂ ਡਿਮਾਂਡ ਜ਼ਿਆਦਾ ਸੀ ਉਸ ਹਿਸਾਬ ਨਾਲ ਪੈਸੇ ਲਾ ਲੈਂਦਾ ਸੀ ਔਰ ਇੱਥੋਂ ਇੱਕ ਕਿਟ ਬੈਗ ਚ ਪਾ ਕੇ ਬੱਸ 'ਚ ਚੜ ਜਾਂਦੇ ਸੀਗੇ ਇੱਕ ਇੱਕ ਦੋ ਦੋ ਵੈਪਨ ਕਰਕੇ ਉੱਥੇ ਭੇਜ ਦਿੰਦਾ ਸੀ ਔਰ ਬਲੌਂਗੀ ਜਿਹੜਾ ਕਿਸੇ ਹੋਟਲ ਦੇ ਵਿੱਚ ਇਹ ਰਹਿੰਦੇ ਸੀ ਜਾ ਕੇ ਜਿੱਥੇ ਡੀਲ ਕਰਦੇ ਸੀਗੇ ਜ਼ਿਆਦਾ ਇਹਨਾਂ ਦੀ ਜਿਹੜੀ ਜਾਣ ਦਾ ਮੋਡਸ ਪ੍ਰੈਂਟ ਸੀ ਉਹ ਬੱਸ 'ਚ ਜਾਂਦੇ ਸੀ ਜਾਂ ਟ੍ਰੇਨ 'ਚ ਜਾਂਦੇ ਸੀ ਤਾਂ ਕਿ ਆਮ ਲੋਕਾਂ ਨੂੰ ਜਾਂ ਪੁਲਿਸ ਘੱਟ ਤਲਾਸ਼ੀ ਵਗੈਰਾ ਲੈਂਦੀ ਤਾਂ ਜਿਹੜਾ ਸ਼ੱਕ ਨਾ ਪਵੇ ਤੋ ਉਸ ਜਿਹੜਾ ਰਾਣਾ ਹੈਗਾ ਇਹਦੀ ਹੁਣ ਜਦੋਂ ਲਿਆ ਕੇ ਮਜੀਦ ਪੁਛਗਿਸ ਕੀਤੀ ਗਈ ਤਾਂ ਪੁਛਗਿਸ ਤੋਂ ਇਹਦੇ ਕੋਲੋਂ ਇੱਕ ਗਲੌਕ ਪਿਸਟਲ ਤੇ 1 ਕਿਲੋ ਦੇ ਕਰੀਬ ਜਿਹੜੀ ਹੈ ਹੀਰੋਇਨ ਇਹਨੇ ਰਿਕਵਰ ਕਰਾਈ ਹੈ ਤੇ ਹੁਣ ਇਹ ਜਿਹੜਾ ਕੇਸ ਹੈਗਾ ਇਹਦੇ ਚ ਇਹੀ ਮੁੱਲਜ਼ਮ ਇੱਕ ਰਹਿ ਗਿਆ ਸੀਗਾ ਜਿਹੜਾ ਮੇਨ ਸੀਗਾ ਕਿੰਗਪਿੰਨ